ਵੈਜੀਟੇਰੀਅਨ ਫੂਡ ਆਰਡਰ ਕੀਤਾ ਜਿਹੜੀ, ਤੇ ਇੱਧਰੋਂ ਵਿਊ ਦਾ ਨਾਲੇ ਨਜ਼ਾਰਾ ਲੈਂਦੇ ਹੋਏ, ਓਏ ਹੋਏ, ਮੈਂ ਨਾ ਫੂਡ ਦਾ ਵੀ ਟੇਸਟ ਤੇ ਭੁੱਖ ਵੀ ਬੜੀ ਲੱਗੀ ਹੋਈ ਅੱਠ ਕਿਲੋਮੀਟਰ ਚੜ੍ਹ ਕੇ। ਵੀ ਗਿਣ ਸਕਦੇ ਕਿੰਨੇ ਬੰਦੇ ਉੱਥੇ ਘੁੰਮ ਰਹੇ ਆ ਜਾਂ ਕੁਛ ਵੀ ਆ, ਉਹ ਉੱਪਰ ਆ ਕੁਛ। ਜੂਮ ਵੱਲੋਂ ਤਾਂ ਅੱਤ ਕਰਾਈ ਇਹਨਾਂ ਨੇ। ਆਪਣੇ ਹੋਟਲ 'ਚ ਵਾਪਸ ਆ ਗਏ ਆ ਤੇ ਹੁਣ ਆਪਾਂ ਕੁਝ ਆਪਣਾ ਖਾਣ ਪੀਣ ਦਾ ਕਰਦੇ ਆ। ਇੱਥੇ ਹੀ ਆਪਾਂ ਅੱਜ ਘਰੇ ਕੁਕਿੰਗ ਕਰਾਂਗੇ ਸਗੋਂ, ਕਿਉਂਕਿ ਕੱਲ੍ਹ ਇੰਡੀਅਨ ਰੈਸਟੋਰੈਂਟ ਤੋਂ ਬਾਹਰੋਂ ਖਾ ਆਏ ਸੀ ਤੇ ਅੱਜ ਮੈਂ ਕਿਹਾ ਚਲੋ ਘਰ ਬਣਾਉਂਦੇ ਹਾਂ, ਘਰੇ ਹੀ ਖਾਵਾਂਗੇ। ਸੋ ਇਸ ਅੱਜ ਦੇ ਬਲੌਗ ਨਾ ਉੱਪਰ ਨੂੰ ਤੇ ਉਹਨਾਂ ਦੇ ਪਾਣੀ ਪਿਆਉਣ ਲਈ ਉਹਨਾਂ ਰੱਖਿਆ ਜਿਹੜੀ ਚੀਜ਼, ਸਾਫ਼ ਪਾਣੀ ਪੀਂਦੇ ਆ ਘੋੜੇ। ਲਓ ਵੀ ਮਿੱਤਰੋ, ਫਾਈਨਲੀ ਫਾਈਨਲੀ ਆਪਾਂ ਆਪਣੀ ਲੋਕੇਸ਼ਨ ਦੇ ਬਹੁਤ ਨਜ਼ਦੀਕ ਆ ਗਏ ਆ, ਤਾਂ ਬਹੁਤ ਨੇੜੇ ਆ ਚੁੱਕੇ ਆ। ਜਿਹੜੇ ਘੋੜੇ ਆ ਨਾ, ਘੋੜਿਆਂ ਦੀ ਰਾਈਡ ਤੇ ਲੈ ਕੇ ਆਉਂਦੇ, ਜਿੱਦਾਂ ਟਾਂਗਾ ਕਹਿ ਦਿੰਦੇ ਆ, ਆ ਸਾਹਮਣੇ ਖੜੇ ਆ। ਤੇ ਤਕਰੀਬਨ ਇਹ ਜਿਹੜੇ ਇੱਥੋਂ ਤੱਕ ਇਹਨਾਂ ਦਾ ਲਾਸਟ ਸਟਾਪ ਆ। ਇੱਥੇ ਸਾਰਾ ਸਾਰਿਆਂ ਨੂੰ ਉਤਾਰ ਦਿੰਦੇ ਆ ਜਿਹੜੇ ਥੱਲੋਂ ਰਾਈਡ ਲੈ ਕੇ ਵੀ ਆਉਂਦੇ ਆ ਪੈਸਿਆਂ ਵਾਲੀ, ਤੋ ਇੱਥੇ ਆ ਕੇ ਉਹਨਾਂ ਨੂੰ ਉਤਾਰ ਦੇਣਾ ਵਾ। Then ਫਿਰ ਉਹਨਾਂ ਨੇ ਉੱਪਰ ਤੁਰ ਕੇ ਪੈਦਲ ਹੀ ਜਾਣਾ ਵਾ, ਬਾਈ ਵਾਕ ਹੀ ਜਾਣਾ ਉਹਨਾਂ ਨੇ ਉੱਪਰ। ਤੇ ਉੱਤੇ ਜਸਟ ਮੇਰੇ ਹਿਸਾਬ ਨਾਲ ਇੱਕ ਕਿਲੋਮੀਟਰ ਹੋਰ ਰਹਿ ਗਿਆ, ਜ਼ਿਆਦਾ ਨਹੀਂ ਆ। ਅਸੀਂ ਤੇ ਆਪ ਤੁਰ ਕੇ ਆਏ ਆ, ਸਾਓ ਸਾਈ ਰੁਕੇ ਨਹੀਂ ਆ, ਕੰਟੀਨਿਊ ਵਾਕ ਕੀਤੀ ਆ। ਸੋ ਬਾਕੀ ਨੈਟਵਰਕ ਇੱਥੇ ਨਹੀਂ ਹੈਗਾ, ਇੱਥੇ ਇੰਟਰਨੈਟ ਨਹੀਂ ਆਉਂਦਾ, ਨੈਟਵਰਕ ਦੀ ਬਹੁਤ ਪ੍ਰੋਬਲਮ ਸੀ, ਨੈਟਵਰਕ ਦੀ ਘਾਟ ਆ। ਸੋ ਥੋੜ੍ਹਾ ਹੀ ਹੁਣ ਜਸਟ ਇੱਕ ਕਿਲੋਮੀਟਰ ਜਾਂ ਇਸ ਤੋਂ ਵੀ ਘੱਟ, ਕੋਈ ਪੰਜ ਸੱਤ ਸੌ ਮੀਟਰ ਰਹਿ ਗਿਆ ਵਾ। ਸੋ ਆਪਾਂ ਉੱਥੇ ਉੱਤੇ ਜਾ ਕੇ ਨਾ ਤੁਹਾਨੂੰ ਦਿਖਾਉਂਦੇ ਆ ਲੇਕ ਦੇ ਨਜ਼ਾਰੇ। ਸੋ ਨਾਲ ਹੀ ਜਦੋਂ ਮਿੱਤਰੋ ਉੱਥੇ ਤੁਹਾਨੂੰ ਜਿਹੜੇ ਟਾਂਗੇ ਆ ਉਤਾਰਦੇ ਆ, ਸੌ ਕੁ ਮੀਟਰ ਉੱਪਰ ਆਉਣ ਦੇ ਨਾਲ ਹੀ ਤਾਂ ਇੱਥੇ ਰੈਸਟੋਰੈਂਟ ਆ ਜਾਂਦੇ ਆ। ਟੋਇਲਟ, ਗ੍ਰਿਲ ਬਾਰ, ਟੋਇਲਟ ਥੱਲੇ ਆ ਤੇ ਆ ਰੈਸਟੋਰੈਂਟ ਆ ਸਾਰੇ, ਤੁਸੀਂ ਚੈੱਕ ਕਰ ਸਕਦੇ ਹੋ। ਇੱਥੇ ਤੁਸੀਂ ਆਪਣਾ ਖਾ ਪੀ ਸਕਦੇ ਹੋ, ਕੌਫੀ ਕੂਫੀ ਪੀ ਸਕਦੇ ਹੋ। ਉਹ ਸਾਡੇ ਵੱਲ ਚਿੱਟਾ ਕੁੱਕੜ ਲੱਗਾ ਵਾ ਲੱਭਣ ਕੁਝ ਖਾਣ ਲਈ। ਸੋ ਜੇ ਬਾਰਿਸ਼ ਆ ਜੇ ਤੇ ਇੱਥੇ ਆਪਾਂ ਸਟੇ ਕਰ ਸਕਦੇ ਥੋੜ੍ਹੇ ਚਿਰ ਲਈ। ਤੇ ਇੱਥੋਂ ਪਹਾੜਾਂ ਪਹਾੜਾਂ ਦਾ ਵਿਊ ਚੈੱਕ ਕਰੋ। ਆਲਮੋਸਟ ਇੱਥੇ ਤੁਹਾਨੂੰ ਇੱਦਾਂ ਦੇ ਫੂਡ ਮਿਲਣੇ ਆ, ਜਸਟ ਜਿੱਦਾਂ ਬਰਗਰ ਹੋ ਗਿਆ ਜਾਂ ਪੋਲਿਸ਼ ਫੂਡ ਹੀ ਜ਼ਿਆਦਾ ਇੱਥੇ ਆ, ਜ਼ਿਆਦਾ ਇੱਥੇ ਪੋਲਿਸ਼ ਫੂਡ ਹੀ। ਤਾਂ ਹੈਲੀਕਾਪਟਰ ਉੱਤੇ ਹੈਲਪ ਲਈ ਘੁੰਮਦਾ, ਜੇ ਕੋਈ ਐਮਰਜੈਂਸੀ ਪੈ ਜੇ ਤਾਂ ਹੈਲੀਕਾਪਟਰ ਵੀ ਤੁਹਾਡੀ ਹੈਲਪ ਲਈ ਹੁੰਦੇ ਆ ਥੱਲੇ ਬਾਅਦ ਚ, ਕੋਈ ਐਮਰਜੈਂਸੀ ਹੋ ਜੇ ਤਾਂ। ਲਓ ਵੀ ਮਿੱਤਰੋ, ਆਪਾਂ ਫਾਈਨਲੀ ਫਾਈਨਲੀ ਨੌਂ ਕਿਲੋਮੀਟਰ ਦੇ ਸਫ਼ਰ ਤੋਂ ਬਾਅਦ, ਨੌਂ ਕਿਲੋਮੀਟਰ ਵਾਕ ਪੈਦਲ ਚੱਲ ਕੇ ਤਾਂ ਆਪਾਂ ਆਪਣੀ ਡੈਸਟੀਨੇਸ਼ਨ ਤੇ ਪਹੁੰਚ ਗਏ ਆ। ਇੱਥੇ ਸਾਰੇ ਦੇਖੋ ਕੈਮਰਿਆਂ ਆਪਣੇ ਵਿਊਜ਼ ਫੋਟੋ ਖਿੱਚ ਰਹੇ ਆ। ਸੋ ਆਪਾਂ ਵੀ ਤੁਹਾਨੂੰ ਦਿਖਾਉਂਦੇ ਆ ਉੱਥੇ ਥੱਲੇ। ਆਹ ਜਿਹੜੀ ਲੇਕ ਆ ਮੋਰਸਕੀ ਮੋਰਸਕੀ ਓਕੋ, ਚੈੱਕ ਕਰੋ। ਬਸ ਵਿਊ ਹੀ ਆ ਇੱਥੇ, ਵਿਊ ਆ, ਉਹ ਲੇਕ ਆ, ਸਾਫ਼ ਪਾਣੀ ਆ।
ਇਹੀ ਲੇਕ ਲਈ ਨਾ ਬਹੁਤ ਜਾਣੇ ਅਸੀਂ ਅੱਠ ਨੌਂ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ ਵਾ। ਸੋ ਅਸੀਂ ਤੁਹਾਨੂੰ ਥੱਲੋਂ ਵੀ ਦਿਖਾਉਂਦੇ ਆ ਜਸਟ। ਇਸ ਵਾਰ ਥੋੜਾ ਲੇਕ ਦਾ ਪਾਣੀ ਨਹੀਂ ਠੀਕ ਆ, ਉਹ ਆਪਾਂ ਥੱਲੇ ਜਾ ਸਕਦੇ ਆ। ਚੈੱਕ ਕਰੋ ਵਿਊ ਮਿੱਤਰੋ, ਬਹੁਤ ਹੀ ਪਿਆਰੀ ਲੇਕ ਆ। ਪਹਾੜਾਂ ਦਾ ਪਾਣੀ ਉੱਤੋਂ ਹੁੰਦਾ ਵਾ। ਇਹ ਲੇਕ ਜਿਹੜੀ ਉੱਤੋਂ ਬਰਫ਼ ਖੁਰ ਕੇ ਆਉਂਦੀ ਸਾਰੀ ਤੇ ਅੱਗੇ ਜਾ ਕੇ ਨਦੀਆਂ 'ਚ ਤਬਦੀਲ ਹੋ ਜਾਂਦੀ ਹੈ। ਸੋ ਥੱਲੇ ਜਾ ਕੇ ਆਪਾਂ ਫੋਟੋ ਖਿੱਚਦੇ ਆ, ਹੋਰ ਸ਼ੂਟ ਸ਼ਾਟ ਕਰਦੇ ਆ। ਲਓ ਮਿੱਤਰੋ, ਇੱਥੇ ਇੱਕ ਆਹ ਰੈਸਟੋਰੈਂਟ ਵੀ ਹੈ, ਜਿੰਨੇ ਆਪਣਾ ਬ੍ਰੇਕਫਾਸਟ ਲੰਚ ਕਰਨਾ ਹੋਵੇ ਤੇ ਇਸ ਰੈਸਟੋਰੈਂਟ ਤੇ ਤੁਸੀਂ ਕਰ ਸਕਦੇ ਹੋ। ਰੈਸਟੋਰੈਂਟ ਦੇ ਵਿੱਚ ਆਹ ਜਿਹੜੀ ਚੀਜ਼ ਹੈ ਨਾ ਖਾਣ ਨੂੰ ਆ ਬਸ ਇਕੱਲੀ ਆਹ, ਤੁਸੀਂ ਪੋਲਿਸ਼ ਫੂਡ ਪੜ੍ਹ ਸਕਦੇ, ਇੱਥੇ ਆਹੀ ਕੁਝ ਮਿਲਦਾ ਵਾ, ਜ਼ਿਆਦਾ ਚਿਕਨ ਆ ਤੇ ਹੋਰ ਆਈਟਮਾਂ ਨਹੀਂ ਆ। ਬੈਠਣ ਦਾ ਅੰਦਰਲਾ ਜੁਗਾੜ ਆ ਬੈਠਾ ਏ, ਇੱਥੋਂ ਅਸੀਂ ਵਿਊ ਦਾ ਲੈ ਸਕਦੇ ਖਾਂਦੇ ਖਾਂਦੇ ਨਜ਼ਾਰਾ। ਆਪਾਂ ਨੂੰ ਲੱਗੀ ਭੁੱਖ ਤੇ ਆਪਾਂ ਆਪਣਾ ਪਹਿਲੇ ਫੂਡ ਆਰਡਰ ਕੀਤਾ ਤਾਂ ਸਾਰਿਆਂ ਨੇ, ਆਪਾਂ ਵੈਜੀਟੇਰੀਅਨ ਆ, ਸੋ ਆਪਾਂ ਵੈਜੀਟੇਰੀਅਨ ਫੂਡ ਆਰਡਰ ਕੀਤਾ ਜਿਹੜੇ। ਤੇ ਇੱਧਰੋਂ ਵਿਊ ਦਾ ਨਾਲੇ ਨਜ਼ਾਰਾ ਲੈਂਦੇ ਹੋਏ, ਓਏ ਹੋਏ, ਮੈਂ ਨਾ ਫੂਡ ਦਾ ਵੀ ਟੇਸਟ ਤੇ ਭੁੱਖ ਵੀ ਬੜੀ ਲੱਗੀ ਹੋਈ ਅੱਠ ਕਿਲੋਮੀਟਰ ਚੜ੍ਹ ਕੇ। ਮਿੱਤਰੋ, ਬਰਫ਼ ਖੁਰ ਕੇ ਆ ਆ ਰਹੀ ਆ, ਤੁਹਾਨੂੰ ਦਿਖਾਉਣਾ ਜ਼ੂਮ 'ਚ, ਚੈੱਕ ਕਰੋ। ਉਹ ਬਰਫ਼ ਜਿਹੜੀ ਉੱਤੋਂ ਪਾਣੀ 'ਚ ਮੈਲਟ ਹੋ ਕੇ ਥੱਲੇ ਆ ਰਹੀ ਹੈ ਤੇ ਉਹ ਬਾਅਦ ਵਿੱਚ ਇਸ ਝੀਲ 'ਚ ਹੀ ਆ ਰਹੀ ਹੈ। ਇੱਕ ਇੱਧਰੋਂ ਵੀ ਦਿਖਾ ਦਿੰਦਾ, ਇੱਧਰੋਂ ਵੀ ਆ ਰਹੇ ਆ, ਚੈੱਕ ਕਰੋ। ਉਹ ਵੇਖੋ, ਉੱਥੇ ਵੀ ਲੋਕ ਹੈਗੇ ਕੁਝ, ਚੈੱਕ ਕਰੋ। ਸਰਜੀਤ, ਇੱਧਰ ਆ। ਕੀ ਆ, ਪਾਣੀ ਆ? ਆ ਵੇ, ਆ ਜਿਹੜੀ ਚੀਜ਼ ਉੱਥੋਂ ਜਿਹੜੀ ਬਰਫ਼ ਮੈਲਟ ਹੋ ਕੇ ਆ ਰਹੀ ਆ, ਉਹ ਵੇ ਇੱਧਰੋਂ, ਉਹ ਦੇਖੋ ਪਾਣੀ ਆ ਰਿਹਾ ਵਾ, ਪਾਣੀ 'ਚ ਉਹ ਝੀਲ 'ਚ ਹੀ ਆ ਰਿਹਾ ਵਾ, ਇਹ ਅੱਗੇ ਨਦੀਆਂ 'ਚ। ਆਹ ਵੇਖੋ, ਦੁਨੀਆ ਉੱਧਰ ਵੀ ਟਰੈਕਿੰਗ ਕਰ ਰਹੀ ਆ। ਵੇ ਆ ਕੈਮਰੇ 'ਚ ਆਪਾਂ ਦੇਖ ਸਕਦੇ ਆ, ਆਹ ਉੱਪਰ ਵੀ ਜਾ ਰਹੀ ਦੁਨੀਆ। ਉਹ ਪਤਾ ਲੱਗ ਰਿਹਾ ਕੌਣ ਉੱਤੋਂ ਕਿੰਨੇ ਬੰਦੇ ਟਰੈਕ ਕਰ ਰਹੇ ਆ, ਨਾਲੇ ਚੈੱਕ ਕਰੋ ਕੈਮਰੇ ਦਾ।
ਬੜਾ ਤਕੜਾ ਜ਼ੂਮ।
ਹੂੰ ਬਹੁਤ ਐਸ ਟਵੰਟੀ ਦਾ ਕੈਮਰਾ ਚੈੱਕ ਕਰਨੀ ਇੱਥੇ ਆ ਗਏ ਆ, ਐਸ ਟਵੰਟੀ ਫੋਰ ਦਾ ਸੱਚ। ਉੱਦਾਂ ਨੋਰਮਲ ਆਪਾਂ ਆਹ ਚੀਜ਼ ਤੇ ਖੜੇ ਆ ਇੱਥੇ, ਤੇ ਹੁਣ ਤੁਸੀਂ ਆਹ ਵੇਖ ਲਓ ਉੱਦਾਂ ਨੋਰਮਲ। ਫੇਰ ਇੱਕ ਵਾਰੀ ਦਿਖਾਣਾ ਤੁਹਾਨੂੰ, ਇੱਥੇ ਆਹ ਚੀਜ਼ ਤੇ ਆ ਆਹ ਪਾਣੀ। ਇੱਥੇ ਤੁਸੀਂ ਆ ਇੰਨਾ ਕੈਮਰੇ ਦਾ ਜ਼ੂਮ ਵੀ ਆ ਕੈਮਰੇ ਦਾ, ਤੁਸੀਂ ਬੰਦੇ ਵੀ ਗਿਣ ਸਕਦੇ ਕਿੰਨੇ ਬੰਦੇ ਉੱਥੇ ਘੁੰਮ ਰਹੇ ਆ ਜਾਂ ਕੁਛ ਵੀ ਆ। ਉਹ ਉੱਪਰ ਆ ਕੁਛ ਜ਼ੂਮ ਵੱਲੋਂ ਤੋਂ ਹੱਥ ਕਰਾਈ ਇਹਨਾਂ ਨੇ। ਹਾਂਜੀ, ਆ ਬਸ ਆਪਾਂ ਜਦੋਂ ਆਪਾਂ ਆਪਣਾ ਬਰੰਚ ਕਰਕੇ ਤੇ ਹੁਣ ਆਪਾਂ ਥੱਲੇ ਜਾ ਰਹੇ ਆ ਪੂਰੇ ਕਿਨਾਰੇ ਤੇ, ਤਾਂ ਕਈ ਵਿੱਚ ਵੀ ਸ਼ੂਟ ਲਏ ਜਾਣਗੇ। ਸੋ ਜਿਹੜੇ ਬੰਦੇ ਤੇ ਪਹਾੜੀ ਇਲਾਕੇ ਦੇ, ਉਹ ਬਹੁਤ ਤੇਜ਼ ਉਤਰਦੇ ਆ। ਅਸੀਂ ਭਰਾ ਬਹੁਤ ਮਜ਼ੇ ਨਾਲ ਹੀ ਉਤਰੀਦਾ ਵਾ, ਕਿਤੇ ਪੈਰ ਸਲਿੱਪ ਕਰ ਗਿਆ ਸਾਰਿਆਂ ਤੋਂ ਪਹਿਲੇ ਚੱਲ ਜਾਣਾ ਵਾ। ਲੈ, ਚਿੱਟਾ ਕੁੱਕੜ ਵਿੱਚ ਆ ਜਾਂਦਾ ਹਮੇਸ਼ਾ। ਬੰਦੇ ਇਦਾਂ ਦੇ ਨਾਲ ਆਏ ਆ। ਇਹ ਬੰਦੇ ਇਹ ਬੰਦੇ ਲਿਆਉਣ ਵਾਲੇ ਨਹੀਂ ਹੈਗੇ ਟੂਰ ਤੇ, ਬਾਅਦ ਤਰਲੇ ਮਾਰ ਮਾਰ ਕੇ ਕਹਿੰਦੇ ਸਾਨੂੰ ਨਾਲ ਲੈ ਕੇ ਚਲੋ ਭਾਜੀ, ਨਾਲ ਲੈ ਕੇ ਚਲੋ। ਤੇ ਇੱਥੇ ਆ ਕੇ ਜਦੋਂ ਆ ਜਾਂਦੇ ਆ ਤੇ ਉਹ ਹਿਸਾਬ ਹੋਰ ਕਰ ਜਾਂਦੇ ਆ। ਪਾਣੀ ਚੈੱਕ ਕਰੋ ਤੁਸੀਂ, ਬਸ ਪਾਣੀ ਚੈੱਕ ਕਰੋ। ਹੁਣ ਕੈਮਰਾ ਨਹੀਂ ਦੱਸਿਆ ਤੇ ਵੀ ਵਾਟਰਪ੍ਰੂਫ, ਠੰਡਾ ਪਾਣੀ ਪੂਰਾ। ਝੀਲ ਦੇ ਨਜ਼ਾਰੇ, ਪੂਰਾ ਨਜ਼ਾਰਾ ਵਾ ਤੇ ਉਹ ਪਾਣੀ ਸਾਰਾ ਖੁਰ ਕੇ ਹੁੰਦਾ ਵਾ। ਤਾਂ ਬੜਾ ਵਧੀਆ ਆਪਣਾ ਵਿਊ ਦਾ ਆਨੰਦ ਲੈ ਰਹੇ, ਸਕੂਨ ਆ ਰਿਹਾ। ਸਾਰੇ ਬੰਦੇ ਫੋਟੋਆਂ ਤੇ ਲੱਗੇ ਆ। ਸੋ ਵੱਡੇ ਜਿਹੇ ਪੱਥਰ ਤੇ ਆਪਾਂ ਵੀ ਦੋ ਚਾਰ ਫੋਟੋਆਂ ਕਲਿੱਕ ਕਰਦੇ ਆ, ਤਾਂ ਬਾਕੀ ਤੁਹਾਨੂੰ ਦੱਸੀ ਜਾਂਦੇ ਆ ਨਾਲ ਨਾਲ। ਚੈੱਕ ਕਰੋ, ਸਾਰੇ ਜਣੇ ਆਪੋ ਆਪਣੇ ਵਿਊਆਂ ਦੇ ਪੋਚ ਬਣਾ ਰਹੇ ਆ। ਉਹ ਕੁਦਰਤੀ ਨਜ਼ਾਰਾ, ਨੇਚਰ ਨਾਲ ਜਿਹਨੂੰ ਪਿਆਰ ਹੈ ਨਾ, ਉਹੀ ਬੰਦਾ ਹੁੰਦਾ ਇੱਥੇ। ਫਾਈਨਲੀ ਆਪਾਂ ਕੁਦਰਤ ਦਾ ਦੋ ਘੰਟੇ ਕੈਮਰੇ ਤੋਂ ਬਗੈਰ ਆਨੰਦ ਲੈਂਦੇ ਹੋਏ ਤੇ ਹੁਣ ਅਸੀਂ ਆਪਾਂ ਵਾਪਸ ਨੂੰ ਚੱਲੇ ਆ ਤੇ ਦੋ ਘੰਟੇ ਸਪੈਂਡ ਕਰ ਲਏ ਆਪਣੇ। ਤੇ ਇਹੀ ਜਿਹੜੀ ਮੇਨ ਚੀਜ਼ ਹੈ ਇੱਥੇ ਮੋਰਸਕੀ ਓਕੋ ਲੇਕ ਦੀ, ਤੇ ਇਹੀ ਜਿਹੜੀ ਮੇਨ ਚੀਜ਼ ਆ ਇਹ ਕੁਦਰਤ। ਇਹ ਉਹੀ ਬੰਦੇ ਇੱਥੇ ਪਹੁੰਚਦੇ ਅੱਠ ਕਿਲੋਮੀਟਰ ਦਾ ਸਫ਼ਰ ਕਰਕੇ ਜਿਹੜੇ ਕੁਦਰਤ ਦੇ ਬਹੁਤ ਨੇੜੇ ਆ, ਜਿਹਨਾਂ ਨੂੰ ਵਧੀਆ ਲੱਗਦਾ ਨੇਚਰ। ਇਹ ਇੱਥੇ ਉਹੀ ਬੰਦੇ ਹੁੰਦੇ ਆ। ਜਿੱਦਾਂ ਕਈਆਂ ਨੂੰ ਇੱਕ ਦੋ ਨੂੰ ਕਿਹਾ ਸੀ, ਉਹ ਮੁੰਡੇ ਕਹਿੰਦੇ ਨਹੀਂ ਯਾਰ ਅਸੀਂ ਨਹੀਂ ਜਾਣਾ। ਸੋ ਜਿਨ੍ਹਾਂ ਨੂੰ ਕੁਦਰਤ ਨਾਲ ਪਿਆਰ ਆ, ਵੇਖੋ ਕਿੰਨਾ ਕੁਦਰਤੀ ਆਨੰਦ ਆ, ਉਹ ਇੱਕ ਵੱਖਰਾ ਹੀ ਸਕੂਨ ਹੁੰਦਾ ਵਾ। ਜਿਹਨੂੰ ਕਹਿੰਦੇ ਨਹੀਂ ਯਾਰ ਮੈਨੂੰ ਸਕੂਨ ਹੈ ਨੀਗਾ ਲਾਈਫ 'ਚ, ਜਿਹੜਾ ਬੰਦਾ ਕਹਿੰਦਾ ਉਹ ਇੱਥੇ ਆ ਜੇ, ਉਹਨੂੰ ਆਹ ਜਗ੍ਹਾ ਰਿਕਮੈਂਡਡ ਕਰਦੇ ਹਾਂ ਅਸੀਂ। ਇਹ ਜਗ੍ਹਾ 'ਤੇ ਆਓ ਤੇ ਆਟੋਮੈਟਿਕ ਸਕੂਨ ਆਊਗਾ। ਆਕਸੀਜਨ, ਸੰਘਣੇ ਜੰਗਲ ਦੇ ਵਿੱਚੋਂ ਲੰਘਦੇ ਹੋਏ ਉੱਪਰ ਪਹਾੜਾਂ ਦੇ ਪੂਰੇ ਅੱਧ ਵਿਚਕਾਰ ਆ ਜਾਂਦੇ ਆ। ਪੂਰੇ ਉੱਪਰ ਤੇ ਨਹੀਂ, ਉਹ ਚੋਟੀ ਦੇ ਪਹਾੜ ਆ, ਉੱਥੇ ਤੇ ਨਹੀਂ ਜਾਇਆ ਜਾਣਾ, ਉਹ ਅੱਧ ਵਿਚਕਾਰ ਆ ਗਏ ਆਪਾਂ ਅੱਠ ਕਿਲੋਮੀਟਰ ਦਾ ਪੈਦਲ ਸਫ਼ਰ ਕਰਦੇ ਹੋਏ। ਬਹੁਤ ਹੀ ਸਾਨੂੰ ਤੇ ਬਹੁਤ ਆਨੰਦ ਆਇਆ। ਅੱਗੇ ਅਸੀਂ ਇੱਕ ਸਾਡੇ ਬੰਦਾ ਕਹਿੰਦਾ ਇੱਥੇ ਨਹਾਉਣਾ, ਪਰ ਨਹਾਉਣ ਦੀ, ਸਵਿਮਿੰਗ ਕਰਨ ਦੀ ਉਹਨਾਂ ਨੇ ਸਾਨੂੰ ਉਹ ਮਾਨਤਾ ਨਹੀਂ ਦਿੱਤੀ, ਕੀ ਕਹਿੰਦੇ ਆ, ਆਹੋ, ਅੱਗੇ ਉਹ ਕਹਿੰਦੇ ਉਹ ਮਨਾਹੀ ਇੱਥੇ ਜਸਟ ਪਾਣੀ 'ਚ ਪੈਰ ਪਾ ਕੇ ਐ ਮਤਲਬ ਐਨਰਜੀ ਜੀ ਆ ਗਈ ਹੈ ਸਰੀਰ 'ਚ, ਫੇਰ ਥੱਲੇ ਜਾਣ ਨੂੰ, ਅੱਠ ਕਿਲੋਮੀਟਰ ਵਾਪਸ ਜਾਣ ਨੂੰ। ਲੋ ਵੀ ਹੁਣ ਉਸ ਲੇਕ ਤੋਂ ਵਾਪਸ ਹੁੰਦੇ ਹੋਏ ਉੱਪਰ ਨੂੰ ਆ ਗਏ ਆ। ਇੱਥੇ ਰੈਸਟੋਰੈਂਟ ਆ ਤੇ ਸਾਹਮਣੇ ਐਗਜ਼ਿਟ ਆ, ਤੇ ਹੁਣ ਅਸੀਂ ਵਾਪਸ ਥੱਲੇ ਨੂੰ ਅੱਠ ਕਿਲੋਮੀਟਰ ਜਾ ਰਹੇ ਆ। ਸੋ ਇੱਥੇ ਚੈੱਕ ਕਰ ਸਕਦੇ ਆ ਫੋਟੋ ਫੋਟੋ ਦਾ ਇਹ ਕੀ ਚੱਕਰ ਆ, ਫੋਟੋ ਮੈਗਜ਼ੀਨ, ਮਤਲਬ ਫੋਟੋ ਕਿੱਦਾਂ ਖਿੱਚਣੀ, ਕਈ ਕੁਛ ਲੱਗਾ, ਇੱਕ ਮਿੰਟ ਸਾਰਾ ਕੁਝ ਲਿਖਿਆ ਇਹਨਾਂ ਪੋਲਿਸ਼ 'ਚ ਲਿਖਿਆ, ਪਰ ਪਰ ਚੈੱਕ ਕਰੋ ਇੱਥੇ, ਪਰ ਵਿਊ ਦਾ ਓਏ ਹੋਏ ਮੈਂ ਕਹਿੰਦਾ ਐਂਡ ਹੀ ਆ। ਤੇ ਰੌਣਕ ਦੁਨੀਆ ਬਹੁਤ ਜ਼ਿਆਦੀ ਆ, ਰਸ਼ ਬਹੁਤ ਜ਼ਿਆਦਾ ਵਾ। ਚੈੱਕ ਕਰੋ ਤੁਸੀਂ ਵਿਊ। ਜਾਂਦੇ ਜਾਂਦੇ ਤੁਹਾਨੂੰ ਫੇਰ ਨਜ਼ਾਰਾ ਦਿਖਾ ਦਈਏ ਇੱਥੋਂ ਦਾ ਇੱਕ। ਆਲਮੋਸਟ ਤੁਸੀਂ ਕਈਆਂ ਬਹੁਤ ਜਾਣਿਆਂ ਨੇ ਉੱਥੇ ਪਹਾੜ ਇਦਾਂ ਦੇ ਦੇਖੇ ਹੋਣੇ ਆ। ਮਤਲਬ ਕੱਲਾ ਬੰਦਾ ਜਿੱਦਾਂ ਕੰਮਕਾਰ 'ਚ ਕੋਈ ਟਰੱਕ ਚਲਾਉਂਦਾ ਕੋਈ, ਉਹ ਤੇ ਜਾਣਾ ਤੇ ਨੋਰਮਲ ਗੱਲ ਆ, ਪਰ ਜਿਹੜੇ ਯਾਰਾਂ ਦੋਸਤਾਂ 'ਚ ਜਾਂ ਫੈਮਿਲੀ 'ਚ ਹੋਣਾ ਉਹਦੀ ਗੱਲ ਵੱਖਰੀ, ਉਹ ਵੀ ਜ਼ਿੰਦਗੀ ਦਾ ਵੱਖਰਾ ਹੀ ਸਕੂਨ ਆ। ਆਹ ਚੈੱਕ ਕਰੋ ਨਾ, ਜਿੱਦਾਂ ਮੰਨ ਲਓ ਅੱਠ ਕਿਲੋਮੀਟਰ ਦੀ ਲੇਕ ਆ, ਜਿੱਦਾਂ ਪਹਿਲੇ ਵੀ ਵੀਡੀਓ 'ਚ ਦੱਸਿਆ ਸੀ। ਤੇ ਜੇ ਕੋਈ ਕਹਿੰਦਾ ਮੈਂ ਹਜੇ ਵੀ ਹੋਰ ਵੀ ਹਿੰਮਤ ਹੈਗੀ ਹੈ ਨਾ, ਤਾਂ ਉਹ ਮੈਂ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ ਜਿੱਥੇ ਦੁਨੀਆ ਚੱ ਚੱਲ ਰਹੀ ਹੈ, ਪਰ ਲੋਕ ਕਈ ਗਏ ਨੇ। ਆਹ ਦੇਖੋ ਇੱਥੇ, ਆਹ ਤੁਸੀਂ ਦੇਖ ਰਹੇ ਹੋ, ਆਹ ਕਈ ਲੋਕ ਇੱਥੇ ਘੁੰਮ ਰਹੇ। ਇਹਦੇ ਉੱਪਰ ਵੀ ਸੇਮ ਲੇਕ ਆ ਇਹਦੇ ਨਾਲ ਦੀ। ਜਿਹਨੇ ਹੋਰ ਕੁਦਰਤ ਦੇ ਲਾਗੇ ਜਾਣਾ ਤੇ ਉਹ ਹੋਰ ਥੋੜ੍ਹੇ ਕਿਲੋਮੀਟਰ ਗਾਂਹ ਜਾਂ ਅੱਗੇ ਜਾ ਕੇ ਤੁਰ ਕੇ ਤੇ ਉੱਪਰ ਜਾ ਕੇ ਤੇ ਦੂਜੀ ਲੇਕ ਦੇਖ ਸਕਦਾ ਵਾ। ਆਹ ਅਸੀਂ ਤੇ ਇੱਥੋਂ ਤੱਕ ਹੀ ਆ, ਕਿਉਂਕਿ ਬੱਦਲਵਾਰੀ ਹੋ ਗਈ ਹੈ, ਹਵਾ ਚੱਲਣ ਲੱਗ ਪਈ। ਮੀਂਹ ਆਉਣ ਤੋਂ ਪਹਿਲੇ ਗੱਡੀ ਕੋਲ ਪਹੁੰਚਣਾ ਵਾਪਸ ਅੱਠ ਕਿਲੋਮੀਟਰ। ਹੁਣ ਤੁਹਾਨੂੰ ਵਾਪਸੀ ਜਾਂਦੇ ਜਾਂਦੇ ਦਾ ਸਫ਼ਰ ਥੋੜ੍ਹਾ ਜਿਹਾ ਦਿਖਾਵਾਂਗੇ ਤੇ ਬਾਕੀ ਫਿਰ ਅੱਗੇ ਤੁਹਾਨੂੰ ਜ਼ਕੋਪਾਨਾ ਦਾ ਵਿਊ ਦਿਖਾਵਾਂਗੇ। ਆ ਜਿਹੜੀ ਲੇਕ ਅੱਗੇ ਮੈਂ ਵੀਡੀਓ ਦੇ ਵਿੱਚ ਦੱਸ ਰਿਹਾ ਸੀ, ਤੇ ਆ ਇੱਥੇ ਆ ਪੋਸਟਰਾਂ 'ਚ ਲੱਗੀ ਆ, ਤੇ ਜਿਹੜਾ ਬਰਡ ਆ, ਤੇ ਆ ਇੱਕ ਉੱਪਰ ਆ ਜਿਹੜੀ ਲੇਕ ਆ ਪਹਾੜਾਂ ਦੇ, ਆਹ ਲੇਕ ਆ ਇੱਕ ਇਹਦੇ ਨਾਲ ਦੀ ਤੇ ਇੱਕ ਇਹਦੇ ਨਾਲ ਦੀ ਦੋ, ਤੇ ਉਧਰ ਵੀ ਤੁਹਾਨੂੰ ਦਿਖਾ ਦਿੰਦਾ ਦੂਜੇ ਚ ਵਿਊ 'ਚ, ਨਕਸ਼ੇ 'ਚ।
O to mi chodziło też wczoraj, co mówiłem, że Polany z Poleniki. Zrobiliśmy schronisko, to tak przyszliśmy tu, przyszliśmy tu, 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 potem tu.
Ej, kurde, ładna trasa.
I teraz, i teraz przejdziemy tutaj, nie?
ਇੱਧਰ ਆ ਵੇਖ।
To może na ten czas.
ਅੱਛਾ, ਮੈਂ ਆ ਪੜਨ ਦਿਆ ਆ।
No.
A może na dwoisty staw, taki bardziej.
Może na dwoisty na przykład, tak bardziej tak jeszcze dwoisty. Czyli to jest Albo ta,
No chyba, że to ta była. Chyba, że to ta.
ਹੂੰ
ਕਿਸੇ ਦੀ ਹਿੰਮਤ ਹੈਗੀ ਤੇ ਉੱਤੇ ਚੜ੍ਹ ਕੇ ਵਿਖਾ।
ਆ ਵੇਖ ਤੇਰੀ ਮੈਂ ਵਲੌਗ ਬਣਾਤਾ ਮਗਰੋਂ।
ਕੀ
ਇੱਥੇ ਚੜ੍ਹ ਕੇ
ਆਂਦਾ ਕਿਹਦੀ ਹਿੰਮਤ ਹੋਵੇ ਨਾ ਉੱਤੇ ਜਾ ਸਕਦਾ ਫਿਰ।
ਹੂੰ
ਪਾਣੀ ਪੀਣਾ ਕਿਹਨੇ?
ਬਾਅਦ ਚ ਪੀਨੇ ਰੋਕ ਕੇ।
Ale tam było dwa sto na to jeszcze wesołej.
ਮੈਂ ਉਸਤਾਦ ਜੀ ਉਹਦਾ ਵੈਸਾ ਹੀ ਅੰਦਾਜ਼ਾ ਲਾਇਆ ਜਿੰਨੀ ਹੈ ਗੱਡੀ।
ਜਿਮਣੀ ਆ, ਅਸੀਂ ਤੇ ਸ਼ਕਲੋਂ ਦੇਖ ਕੇ ਪਛਾਣ ਜੀਏ।
ਇਹ ਬੋਰਡ ਕੇ ਨਾਨਕ ਦਾਦੀ ਕੇ ਉਹ ਗੱਲ ਕਹੇ।
ਹੂੰ ਆਹੋ।
ਉਹ ਵੱਡਾ ਘੋੜਾ ਕਰਨਾ ਭੈਣ ਜੀ ਉਹ। ਹਾਂ
ਘੋੜਾ ਮੈਨੂੰ ਨਿਕਲਾ ਹੈ, ਟਾਂਗਾ ਟਾਂਗਾ ਘੋੜਾ ਕਰਕੇ।
ਹੈ ਇਹ ਟਾਂਗਾ ਟਾਂਗਾ ਸਾਰੇ ਕਹਿੰਦਾ ਚੱਲ ਜਾ ਚੱਲ ਜਾ, ਅੱਗੇ ਜਾ ਜਾ ਕਹਿੰਦੇ। ਕਾਫੀ ਪੀਏ ਜਾ ਕੇ ਮਣੀ ਕੇ ਰਾਜ ਲਾ ਕੇ ਨਾ ਗੱਡੀ ਪੈ ਕੇ ਚਾਰੇ ਭਰਾ
ਹੂੰ ਕਾਫੀ ਪੀਨੇ ਆ
ਮੈਂ ਲੱਗੀ ਰਾਤ ਤੇ ਭਾਲਦਾ ਮੈਂ ਥੱਕਣਾ ਨਹੀਂ।
ਜਾਂ ਕੰਡੇਦਾਰ ਚਾਹ ਬਣਾ ਦਿੰਦੇ ਘਰੇ ਆ ਕੇ, ਵੀਹ ਮਿੰਟਾਂ 'ਚ ਘਰੇ।
ਉਹਨੂੰ ਪਰਾਠੇ ਬਣਾਉਣੇ ਬਾਬੇ। ਉਹ ਆਂਦਾ ਚੱਲਦਾ ਨਹੀਂ ਗਿਆ ਚੰਗੀ ਤਰ੍ਹਾਂ।
ਉਹ ਨਹੀਂ ਯਾਰ, ਸਵੇਰ ਕਿੰਨਾ ਚਿਰ ਅੱਧਾ ਘੰਟਾ ਚੱਬਦਾ ਰਿਹਾ ਚਾਹ।
ਸਵਾਹ ਨਹੀਂ ਸਿਰ ਸਵਾਹ ਬਣੀ ਮਾਸਾ।
ਉਹ ਤੇ ਮਾਮਾ ਉਹਨੂੰ ਤੇਜ਼ ਕਰੂੰਗਾ ਉੱਥੇ ਭੈਣ ਚ ਪੰਦਰਾਂ ਕਰ ਦਿੰਦਾ।
ਸੱਤ ਤੋਂ ਜ਼ਿਆਦਾ ਹੁੰਦਾ ਨਹੀਂ ਉਹਨੂੰ ਉਹਨੂੰ
ਉਹ ਕਿਉਂ ਨਹੀਂ ਹੁੰਦਾ?
ਨੌ ਨੌ ਤੇ ਰਾਤੀ ਮੈਂ ਲੈ ਗਿਆ
ਤੇ ਉਹ
ਉਹ ਮੈਂ ਤੇ ਮੈਂ ਤੇ ਕਾਰੀਗਰ ਨੂੰ ਕਿਹਾ ਸੀ ਵੀ ਉਹ ਕਰ,
ਕਾਰੀਗਰ ਨੂੰ।
ਮੈਂ ਤੇ ਕਿਹਾ ਸੀ ਉਹਨੂੰ ਹੀ, ਮੈਂ ਕਰ ਏਦਾਂ ਹੀ ਤੋਂ ਜ਼ਿਆਦਾ ਨਹੀਂ।
ਯਾਰ ਉਹਨੂੰ ਹਲ- ਯਾਰ ਤੂੰ ਉੱਤੇ ਖੜਾ, ਉਹਨੂੰ ਜਦੋਂ ਵੀ ਮਾੜਾ ਜਿਹਾ ਪਤੀਲਾ ਉੱਥੋਂ ਹਿੱਲ ਗਿਆ ਨਾ, ਉਹਨੇ ਆਟੋਮੈਟਿਕ ਡਾਊਨ ਹੋ ਜਾਣਾ
ਹਾਂ,
ਉਹਨੇ ਬੰਦ ਹੋਣਾ ਹੁੰਦਾ ਨਾ, ਪੰਗਾ ਆ।
ਟੈਂਪਰੇਚਰ।
ਸਵੇਰੇ ਇੰਨਾ ਉਹ ਨੱਪਣ ਦੇ ਸੱਤ ਤੋਂ ਗਾੜੀ ਆਣ ਨਹੀਂ ਦੇ।
ਉਹ ਨੌ ਤੇ ਰਾਤੀ ਮੈਂ ਲੈ ਗਿਆ ਬਾਬੇ।
ਹੁਣ ਯਾਰ ਨੌ ਗਿਆ ਆਹੋ, ਇੰਨੇ ਤੇ ਮੈਂ ਅੱਗੇ ਕੀਤਾ ਸੀ।
ਇਹਨੇ ਕਹਿੰਦੇ ਦਿਲ ਵਾਲ ਦੀ ਸ਼ੂਟਿੰਗ ਹੋਈ
ਆਹੋ, ਅੱਗੇ ਜਾ ਕੇ ਕਹਿ ਦਿੰਦੇ ਆ।
ਅੱਗੇ ਅੱਗੇ ਦੀ ਐਵੇਂ ਹਾਂ ਵੀ ਬੋਲ ਸਾਰੇ ਇੱਥੇ ਨਾ ਹਾਂ ਕੋਈ ਨਾਲ ਫਿਲਮ ਦਾ ਪੁਰਾਣੀ ਦਾ
ਇੱਥੇ ਜਾ ਇੱਥੇ ਕਈ ਫਿਲਮਾਂ ਆਪਣੀਆਂ ਬਾਲੀਵੁੱਡ ਵੀ ਸ਼ੂਟ ਹੋਈਆਂ ਸੀ, ਮੈਨੂੰ ਨਾਂ ਭੁੱਲ ਗਿਆ ਉਹਨਾਂ ਦਾ। ਹੂੰ। ਉਹ ਸਾਲੇ ਕਹਿਣਾ ਦਿਲ ਵਾਲੀ ਤੇ ਸਾਰੀ ਇੰਡੀਆ ਦੀ ਬਣੀ, ਤੂੰ ਕਿੱਥੇ ਪਾਤਾ
ਦਿਲ ਵਾਲ ਪਿੰਡ ਬਣੀ।
ਦਿਲ ਵਾਲੇ?
ਉਹ ਦੁਲਹਨੀਆ
ਦਿਲ ਵਾਲ ਤੋਂ ਨਹੀਂ ਲੈ ਜਾਏਂਗੇ ਕਹਿੰਦੇ ਦਿਲ ਵਾਲੇ ਦੁਲਹਨੀਆ ਲੈ ਜਾਏਂਗੇ ਡੀ ਡੀ
ਹਾਂ,
ਤੁਝੇ ਦੇਖਾ ਤੋ ਇਹ ਜਾਨਾ।
ਐਲ ਉਹ ਗੱਲ ਕਰਨ ਡਿਆ ਵਾਂ।
ਉਹ ਤੇ ਸਵਿਟਜ਼ਰਲੈਂਡ ਬਣੀ ਹੈ।
ਆ ਤੇ ਉਹਦੀ ਘੱਟ ਕੇ ਲੱਗਣ ਡਿਆ ਸਿਰ ਨਾਲ ਤੁਸੀਂ
ਆਪਾਂ
ਹਾਂ,
ਤੇ ਇੱਥੇ ਵੀ ਕਹਿ ਉਹਨਾਂ ਮੋਏ ਪੁੱਛਣ ਡੇ ਆ।
ਸਵਿਟਜ਼ਰਲੈਂਡ ਵੀ ਇਦਾਂ ਹੀ ਆ, ਸਾਰੇ ਪਹਾੜ ਭੈਣ ਐ ਤੇਰਾ ਤਰਾਸ਼ੇ ਹੀ ਕੁੜੀ ਹੋਵੇ।
ਤੂੰ ਕਿਹਾ ਵੀ ਤੈਨੂੰ ਕਿਹੜਾ ਸ਼ਾਹਰੁਖ ਖਾਨ ਦਾ ਫੋਨ ਆ ਚੱਲਿਆ, ਤੈਨੂੰ ਕਿਹੜਾ ਸ਼ਾਹਰੁਖ ਖਾਨ ਦਾ ਫੋਨ ਆ ਚੱਲਿਆ ਵੀ ਮੈਂ ਮੈਂ ਬੋਲਣ ਗਿਆ ਸੀ। ਉਹ ਵੀ ਅੱਗੇ ਮਗਰ ਮੂੰਹ ਬਣਾਉਂਦਾ ਮੁੰਡਰ ਗਾ।
ਭੈਣ ਹੁਣ ਵੇ ਬੰਦਾ ਵੇ ਆਟੋਮੈਟਿਕ ਹੀ ਪੈਰ ਪੱਟੇ ਜਾਂਦੇ ਆ।
ਓਏ ਉਹ ਦੇਈ ਮੈਨੂੰ ਮੇਰੀ ਗੱਚਕ ਦੇ ਮੈਨੂੰ
ਪਾਣੀ
ਇਹਦੇ ਚ ਕਿਹਦੇ ਚ
ਗੱਚਕ ਦੇ ਮੈਨੂੰ।
ਪਾਣੀ ਕਿੱਥੇ ਆ?
ਪਾਣੀ ਉਹ ਪਾਣੀ ਦੀ
ਕਿੱਟਾਂ 'ਚ ਭੈਣ ਚੋ ਇਹ ਕਿੱਟ ਤੇ ਐ ਭਰੀ, ਸਹੀ ਗੱਲ ਆ।
ਇੱਥੇ
Але мені здається, після того, що я зрозуміла, що цей шлях можна пройти,
ਜੱਪਾਂ ਸਾਰੀਆਂ ਬਲੋ ਮਾਰੀਆਂ ਹੋਈਆਂ। ਇੱਕ ਦਿਨ ਇੱਕ ਕਰ ਨਹੀਂ ਨਹੀਂ ਉਹ ਖਾਣੀ।
ਉਹ ਮਣੀ ਭਾਜੀ ਖਾ ਲੈਣ।
ਉਹ ਇੱਧਰ ਹੀ ਖਾਣੀ।
ਮਾ ਭੈਣ ਜੋ ਬੁਰਸ਼ ਪਹਾੜਾਂ ਦੇ ਬੁਰਸ਼ ਕਰਨੇ ਸੀ ਆ ਕੇ। ਲੋ ਵੀ ਹੁਣ ਚੋਕਲੇਟ ਖਾਣ ਲੱਗੇ ਆ।
ਇਹ ਮਿੱਤਰੋ ਮੀਂਹ ਆ ਚੁੱਕਿਆ ਆ।
ਉਹ ਭਰਾ, ਤੇਰਾ ਹਿੱਸਾ ਕੀ ਆ ਤੋੜੀ ਜਾਂਦਾ?
ਅੱਛਾ, ਸਾਰਾ ਹੀ ਇੱਧਰ ਹਿੱਸਾ ਆ ਗਿਆ ਆਪਣੇ ਤੇ ਆਹੋ ਚੋਕਲੇਟ ਦਾ ਹੀ ਆ ਬਾਬਾ,
ਹਾਂ, ਇਹਦੇ ਆ ਚਾਕਲੇਟ ਦਾ ਵੀ ਕਹੋ।
ਭਰਾ ਗੱਚਕ ਆ।
ਚੋਕਲੇਟ ਨਹੀਂ ਗੱਚਕ ਕਹਿ ਸਕਦੇ ਆਪਾਂ ਜਿਹਨੂੰ। ਚਲੋ ਚੋਕਲੇਟ ਇੰਗਲਿਸ਼ ਕਹਿ ਦਈਏ ਇਦਾਂ ਗੱਚਕ ਆ। ਮੀਂਹ ਆ ਗਿਆ ਵਾ, ਇਹਨੂੰ ਕਾਣਾ ਮੀਂਹ ਕਹਿ ਦਿੰਦੇ ਆ ਧੁੱਪ ਦੇ ਨਾਲ।
ਓਏ,
ਕਿਹੜਾ ਲੈ ਸੱਚੀ ਗੱਲ ਆ,
ਖਾਣਾ।
ਤੈਨੂੰ ਕੀ ਪਤਾ ਨਾ ਉਹ ਕੋ ਨਗਰੋ ਗੱਚਕ ਮੰਗਵਾ।
ਇੰਡੀਆ ਤੇ ਇਹੋ ਹੀ ਕੁਝ ਕਹਿੰਦੇ ਆ। ਤੇ ਮਿੱਤਰੋ, ਆਪਾਂ ਨਾ ਜਾਂਦੇ ਹੋਏ ਤੁਹਾਨੂੰ ਰਸਤਾ ਨਹੀਂ ਆ ਦਿਖਾਇਆ, ਵਿੱਚ ਸ਼ਾਰਟਕਟ ਵੀ ਹੁੰਦੇ ਆ। ਬਾਬਾ ਉੱਦਾਂ ਅੱਠ ਕਿਲੋਮੀਟਰ ਆ, ਜੇ ਸ਼ਾਰਟਕਟ ਯੂਜ਼ ਕਰਦੇ ਆ ਤੇ ਤੁਹਾਨੂੰ ਪੰਜ ਸਾਢੇ ਪੰਜ ਕਿਲੋਮੀਟਰ ਰਹਿ ਜਾਂਦਾ ਵਾ, ਢਾਈ ਕਿਲੋਮੀਟਰ ਦਾ ਫਰਕ ਪੈ ਜਾਂਦਾ ਵਾ ਇਹ ਸ਼ਾਰਟਕਟ ਤੇ। ਸੋ ਵੈਸੇ ਜਾਂਦੀ ਵਾਰੀ ਅਸੀਂ ਇੱਕ ਸ਼ਾਰਟਕਟ ਯੂਜ਼ ਕੀਤਾ ਸੀ, ਆਉਂਦੀ ਵਾਰੀ ਆਪਾਂ ਆ ਕੇ ਸਾਰੇ ਕਰਾਂਗੇ। ਹੁਣ ਇੱਧਰ ਦੀ ਜਲਦੀ ਜਾਵਾਂਗੇ ਥੱਲੇ ਤੇ ਇਹਦਾ ਵੀ ਨਜ਼ਾਰਾ ਵੱਖਰਾ ਹੀ ਆ ਬਾਬਿਓ। ਲੋ ਮਿੱਤਰੋ, ਆਹ ਓਡੀ ਵਾਲੇ ਆ ਤੇ ਇਹ ਸਫਾਈ ਕਰਦੇ ਆ। ਇਹ ਮੈਂ ਉਹ ਜਿੱਦਾਂ ਕੋਈ ਕਾਗਜ਼ ਕੂਗਜ਼ ਖਿਲਰਿਆ ਵਾ ਤੇ ਇਹਨਾਂ ਨੇ ਉਹ ਚੱਕਣਾ ਵਾ। ਓਡੀ ਤੇ ਪੂਰਾ ਐਂ ਸਫਾਈ ਕਰਮਚਾਰੀ ਬਣੇ ਆ ਪੂਰੇ। ਜੇ ਕਿਸੇ ਨੇ ਜਿੱਦਾਂ ਆਪਣੇ ਆ ਕਿਸੇ ਨੇ ਗਲਾਸ ਸੁੱਟਤਾ ਜਾਂ ਕੋਈ ਕਾਗਜ਼ ਪੇਪਰ ਸੁੱਟਤਾ ਵਾ, ਤੇ ਉਹ ਚੱਕਣ ਦੇ ਖੜ ਖੜ ਕੇ। ਜਿੱਦਾਂ ਹੁਣ ਤੇ ਚਲੀ ਗਏ ਉਹ, ਤੇ ਅੱਗੇ ਤੁਹਾਨੂੰ ਆ ਕੈਮਰੇ 'ਚ ਦਿਖਾਤੇ ਆ। ਕੀ ਹਾਲ ਚਾਲ ਦੋਸਤੋ? ਲਓ ਮਿੱਤਰੋ, ਫਾਈਨਲੀ ਫੇਰ ਆਪਾਂ ਆਪਣੇ ਵਾਪਸ ਪੁਆਇੰਟ ਤੇ ਪਹੁੰਚ ਗਏ ਆ। ਸੋ ਚੈੱਕ ਕਰ ਲਓ, ਅੱਠ ਕਿਲੋਮੀਟਰ ਤੁਰ ਕੇ ਉੱਪਰ ਨੂੰ ਤੇ ਅੱਠ ਹੀ ਕਿਲੋਮੀਟਰ ਥੱਲੇ ਆਏ ਅਸੀਂ। ਤੇ ਹੁਣ ਆਪਾਂ ਇੱਥੇ ਪਾਰਕਿੰਗ 'ਚ ਆ ਗਏ ਆ। ਪੂਰੇ ਦੋ ਢਾਈ ਘੰਟੇ ਦੀ, ਸਰ ਜੀ ਤਾਂ ਆਪਣੇ ਢਾਈ ਘੰਟੇ ਦੇ ਲੱਗ ਗਏ ਨਾ ਆਲਮੋਸਟ।
ਹਾਂਜੀ ਹਾਂਜੀ।
ਢਾਈ ਘੰਟੇ ਦੀ ਵਾਕ ਤੋਂ ਬਾਅਦ ਆ ਗਏ ਆ, ਪਰ ਸਾਡੀ ਗੱਡੀ ਹਜੇ ਇੱਕ ਕਿਲੋਮੀਟਰ ਹੋਰ ਅੱਗੇ ਲੱਗੀ ਕਿਉਂਕਿ ਸਾਨੂੰ ਆਉਣ ਲੱਗਿਆ ਪਾਰਕਿੰਗ ਨਹੀਂ ਮਿਲੀ ਸੀ।
ਪਰ ਉਹ ਰਾਸਤਾ ਨੋ ਮੈਟਰ।
ਹੁਣ ਲਓ ਵੀ ਮਿੱਤਰੋ, ਇਦਾਂ ਦੀਆਂ ਬੱਸਾਂ ਜ਼ਕੋਪਾਨੇ ਜਿਹੜੀਆਂ ਤੁਹਾਨੂੰ ਸ਼ਹਿਰ 'ਚ ਪਹੁੰਚਾਉਂਦੀਆਂ ਵਾ, ਜਿਹੜੀਆਂ ਤੁਹਾਨੂੰ ਸ਼ਹਿਰ 'ਚ ਪਹੁੰਚਾਈ ਜਾਂਦੀਆਂ ਇਦਾਂ ਦੀਆਂ ਬੱਸਾਂ ਕੋਈ ਇਸ ਤਰ੍ਹਾਂ ਦੀਆਂ। ਸੋ ਸਾਡੀ ਗੱਡੀ ਲੱਗੀ ਆਲਮੋਸਟ ਇੱਕ ਕਿਲੋਮੀਟਰ ਦੂਰ, ਡੇਢ ਇੱਕ ਜਾਂ ਡੇਢ ਕਿਲੋਮੀਟਰ ਦੂਰ ਲੱਗੀ ਉਹ ਪਾਰਕਿੰਗ ਤੋਂ, ਸਪੋਰਟ ਤੁਹਾਡੀ ਗੱਡੀ, ਕਿਉਂਕਿ ਜਦੋਂ ਅਸੀਂ ਆਏ ਸੀ ਉਦੋਂ ਪਾਰਕਿੰਗ ਫੁੱਲ ਹੋ ਗਈ ਸੀ। ਤੇ ਇੱਧਰ ਵੀ ਸਾਈਡ ਤੇ ਦੇਖੋ ਤੁਸੀਂ ਆ ਕਿੰਨੀ ਗੱਡੀ ਲੱਗੀ ਹੈ, ਇਹ ਵੀ ਲਾਈਨ ਫੁੱਲ ਸੀ ਐਂਡ ਤੱਕ ਜਿੱਥੇ। ਤੇ ਫਿਰ ਸਾਨੂੰ ਪੋਲੈਂਡ ਦੇ ਵਿੱਚ ਪਾਰਕਿੰਗ ਮਿਲੀ ਨਹੀਂ, ਅਸੀਂ ਜਾ ਕੇ ਸਲੋਵਾਕੀਆ ਦੂਜੀ ਕੰਟਰੀ ਚ ਲਾਈ ਪਾਰਕਿੰਗ। ਤੁਹਾਨੂੰ ਫੇਰ ਇੱਕ ਵਾਰੀ ਦੁਬਾਰਾ ਉੱਥੇ ਜਾ ਕੇ ਦਿਖਾਉਂਦੇ ਆ। ਲਓ ਵੀ ਮਿੱਤਰੋ, ਚੈੱਕ ਕਰੋ, ਵਾਪਸੀ ਆ ਗਏ ਆਪਾਂ ਗੱਡੀ ਲੱਗ ਗਏ। ਤੁਹਾਨੂੰ ਦੱਸਿਆ ਨਾ, ਇਹ ਉੱਤੋਂ ਹੀ ਨਹਿਰ ਚੋਂ ਜਿਹੜਾ ਪਾਣੀ ਜਿਹੜਾ ਵਾਧੂ ਆ ਪਾਣੀ, ਉਹ ਇੱਧਰ ਨਹਿਰਾਂ 'ਚ ਛੱਡ ਦਿੰਦੇ ਆ, ਇਹ ਉਹੀ ਨਹਿਰ ਆ। ਹਲੋ, ਤੇ ਹੁਣ ਸਾਹਮਣੇ ਸਾਡੀ ਲੱਗੀ ਹੈ ਗੱਡੀ, ਤੇ ਹੁਣ ਆਪਾਂ ਗੱਡੀ ਤੱਕ ਪਹੁੰਚ ਗਏ ਪੂਰੇ ਤਿੰਨ ਘੰਟਿਆਂ ਬਾਅਦ। ਤੇ ਗੱਡੀ ਦੀ ਪਾਰਕਿੰਗ ਮਿਲੀ ਸਾਡੀ ਸਲੋਵਾਕੀਆ 'ਚ। ਆਹ ਚੈੱਕ ਕਰ ਲਓ, ਇੱਧਰੋਂ ਸਲੋਵਾਕੀਆ ਸਟਾਰਟ ਹੈ ਤੇ ਇੱਧਰਲੀ ਸਾਈਡ ਤੇ ਗੱਡੀ ਆਪਣੀ ਖੜੀ। ਸੋ ਅਸੀਂ ਆਪਣੀ ਗੱਡੀ ਲਾਗੇ ਆ ਗਏ ਆ ਤੇ ਇੱਧਰ ਚੈੱਕ ਕਰਕੇ ਆਉਣਾ ਸਲੋਵਾਕੀਆ। ਉਹ ਸਾਹਮਣੇ ਆ, ਉਹ ਬਾਰਡਰ ਆ, ਉਹ ਸਲੋਵਾਕੀਆ ਦਾ ਬਾਰਡਰ ਆ। ਵੇਖ ਆਈਏ ਭਾਜੀ, ਆਜੋ। ਹੈ ਹੈ ਹਿੰਮਤ, ਆਜੋ ਉਧਰ ਤੁਹਾਨੂੰ ਲਾਗੇ ਜਾ ਕੇ ਦਿਖਾ ਦਿੰਨੇ ਆ। ਲੋ ਮਿੱਤਰੋ, ਆਹ ਚੀਜ਼ ਆ, ਬਸ ਇਹਨਾਂ ਦੇ ਓਪਨ ਬਾਰਡਰ ਹੁੰਦੇ ਆ। ਆ ਮਾਰਕੀਟਾਂ ਕੁਝ ਬਣੀਆਂ ਇੱਥੇ। Then ਆਹ ਸਲੋਵਾਕੀਆ ਇੱਧਰੋਂ ਮੇਨ ਰਸਤਾ ਵਾ, ਤੇ ਆਹ ਉਹਨਾਂ ਦਾ ਬਾਰਡਰ ਪੁਆਇੰਟ ਆ ਸਾਹਮਣੇ ਸਲੋਵਾਕੀਆ ਦਾ। ਆਹ ਸਲੋਵਾਕੀਆ ਵਾ ਤੇ ਉਹ ਵੇਖੋ ਅੱਗੋਂ ਜਾ ਕੇ ਹੁਣ ਅੱਗੇ ਕੀ, ਅੱਗੇ ਕਾਹਤੋਂ ਜਾਣਾ। ਕੁਝ ਇੱਦਾਂ ਮੰਗਦੇ ਨਹੀਂ ਤੁਸੀਂ, ਪਤਾ ਹੀ ਨਹੀਂ ਲੱਗਣਾ ਕਦੋਂ ਕੰਟਰੀ ਚੇਂਜ ਕਰ ਗਏ। ਮਤਲਬ ਇੱਦਾਂ ਪੋਲੈਂਡ ਤੋਂ ਸਲੋਵਾਕੀਆ ਚਲ ਗਏ। ਆਹ ਸਲੋਵਾਕੀਆ ਦੀ ਭਾਸ਼ਾ ਉਹਨਾਂ ਨੇ ਦੱਸਤੀ ਕਿਹੜੀ ਕਿਹੜੀ ਗੱਡੀ ਇੱਧਰ ਨੂੰ ਜਾ ਸਕਦੀ ਹੈ। ਸੋ ਆਹ ਸਲੋਵਾਕੀਆ ਸਟਾਰਟ ਹੋ ਗਿਆ। ਆਪਾਂ ਆਲਮੋਸਟ ਗੱਡੀ ਜਿਹੜੀ ਬਾਰਡਰ ਤੇ ਲਾਈ ਸੀ ਤੇ ਹੁਣ ਉੱਧਰ ਹੀ ਚੱਲਦੇ ਹਾਂ। ਸਗੋਂ ਅਸੀਂ ਵਾਪਸੀ ਚੱਲੇ ਹਾਂ ਆਪਣੀ ਪਾਰਕਿੰਗ 'ਚ ਤੇ ਉੱਥੋਂ ਗੱਡੀ ਚੱਕੀ ਹੈ ਤੇ ਹੁਣ ਜਸਟ ਆਪਣੇ ਹੋਟਲ ਨੂੰ ਵਾਪਸ ਜਾਕੋਪਾਨ ਚੱਲਦੇ ਹਾਂ। ਜੇ ਕੋਈ ਘੈਂਟ ਜਿਹਾ ਵਿੱਚ ਵਿਊ ਵਧੀਆ ਲੱਗਾ ਤਾਂ ਆਪਾਂ ਰੁਕ ਕੇ ਜ਼ਰੂਰ ਤੁਹਾਨੂੰ ਦਿਖਾਵਾਂਗੇ। ਇੱਥੇ ਉਹਨਾਂ ਸਲੋਵਾਕੀਆ ਜਿੱਦਾਂ ਹੀ ਆ, ਆਪਾਂ ਸਲੋਵਾਕੀਆ 'ਚ ਐਂਟਰ ਹੋਏ, ਨਾਲ ਹੀ ਉਹਨਾਂ ਯੂਰੋ ਸਟਾਰਟ ਹੋ ਗਈ, ਇਹਨਾਂ ਦੀ ਕਰੰਸੀ ਚੇਂਜ ਹੋ ਗਈ ਚਾਰ ਸੌ ਅੱਸੀ ਦੇ ਹਿਸਾਬ ਨਾਲ। ਤੇ ਚੈੱਕ ਕਰ ਸਕਦੇ ਆ, ਆਹ ਜਿਹੜੀ ਨਹਿਰ ਚੱਲਦੀ ਹੈ ਨਾ, ਜਿਹੜੀ ਨਦੀ ਚੱਲ ਰਹੀ ਹੈ ਸਾਹਮਣੇ, ਆ ਨਦੀ ਦੇ ਜਿਹੜੇ ਰਾਈਟ ਹੈਂਡ ਸਾਈਡ ਇੱਧਰ ਸਲੋਵਾਕੀਆ ਦੀਆਂ, ਆਹ ਸਾਰੀਆਂ ਸਲੋਵਾਕੀਆ ਦੀਆਂ ਪਹਾੜੀਆਂ ਆ ਜਾਂਦੀਆਂ, ਉੱਧਰ ਪੋਲੈਂਡ ਦੀਆਂ। ਹੁਣ ਬਾਕੀ ਹਾਂਜੀ
ਉਸਤਾਦ, ਮੇਰੀ ਗੱਲ ਸੁਣ, ਉਹ ਸਸਤਾ ਭੈਣ ਚ ਸਲੋਵਾਕੀਆ ਆਵੇ ਤਾਂ ਘੱਟ ਫਰਕ ਹੈ ਨਾ ਰੇਟ ਦਾ ਮੈਨੂੰ ਅੱਸੀ ਨੱਬੇ ਸੈਂਟ ਦਾ ਹੀ।
ਕਿੱਦਾਂ? ਸੋ ਭਾਜੀ ਆਹ ਚੈੱਕ ਕਰੋ, ਆ ਇੱਥੇ ਰੇਟ ਦਾ ਵੀ ਫਰਕ ਆ। ਆਪਾਂ ਠੰਡਾ ਠਾਰ ਵਿਟਾਮਿਨ ਇੱਕ ਤੀਹ, ਇੱਕ ਸੱਠ, ਆਲਮੋਸਟ ਸੇਮ ਹੀ ਆ ਭਾਜੀ, ਥੋੜ੍ਹਾ ਜਿਹਾ ਫਰਕ ਆ। ਚੈੱਕ ਕਰੋ, ਆਹ ਸਲੋਵਾਕੀਆ ਦਾ ਸਾਰੀ ਮਾਰਕੀਟ, ਇਹ ਯੂਰੋਆਂ 'ਚ ਪੇ ਕਰਨਾ ਪੈਂਦਾ ਆਪਾਂ ਨੂੰ। ਸੋ ਆਹ ਚੈੱਕ ਕਰੋ। ਸੋ ਮਿੱਤਰੋ, ਇੱਥੋਂ ਠੰਡੀ ਠਾਰ ਆਪਾਂ ਲੀਚੀ ਦਾ ਜੂਸ ਜਿਹਾ ਲਿਆ ਵਾ, ਡਰਿੰਕ ਲਈ ਜਿਹੜੀ ਇੱਕ ਯੂਰੋ ਮਤਲਬ ਦਸ ਸੈਂਟ ਦੀ ਪਈ ਆਪਾਂ ਨੂੰ ਇੱਥੋਂ। ਤਾਂ ਹੁਣ ਅਸੀਂ ਫੇਰ ਆਪਣੇ ਗੱਡੀ ਵੱਲ ਜਾਂਦੇ ਹਾਂ ਤੇ ਦਿਖਾਉਂਦੇ ਤੁਹਾਨੂੰ ਬਾਕੀ ਸਾਰਾ ਕੁਝ। ਲਓ ਵੀ ਆ ਗੱਡੀ ਤੱਕ ਆ ਗਏ ਆ, ਹੁਣ ਲੈ ਕੇ ਇਹਨੂੰ ਤੇ ਨਾਲ ਹੀ ਸਿੱਧਾ ਹੀ ਨਿਕਲ ਜਾਣਾ ਵਾ ਹੋਟਲ ਨੂੰ। ਲਓ ਮਿੱਤਰੋ, ਆ ਵੀ ਵਿਊ ਚੈੱਕ ਕਰਦੇ ਹੋ ਕਿ ਜਿਹੜਾ ਉੱਪਰ ਪਹਾੜਾਂ ਨੂੰ ਜਾਣ ਨੂੰ, ਮੋਰਸਕੀ ਓਕੋ ਲੇਕ ਨੂੰ ਜਾਣ ਨੂੰ ਇੱਦਾਂ ਦੇ ਰਸਤੇ ਹੁੰਦੇ ਆ ਬਹੁਤ ਪਿਆਰੇ। ਤੇ ਚੈੱਕ ਕਰ ਸਕਦੇ ਹੋ ਤੁਸੀਂ ਆਸੇ-ਪਾਸੇ ਘਰ, ਜਸਟ ਇੱਦਾਂ ਦੇ ਹੋਟਲ ਵੀ ਆ ਵਿੱਚ, ਪਾਰਕ ਐਂਡ ਰਾਈਡ ਚੈੱਕ ਕਰੋ ਤੁਸੀਂ। ਆ ਮਿੱਤਰੋ ਜਾਕੋਪਾਨ ਜਾਕੋਪਾਨੇ ਦਾ ਰੇਲਵੇ ਸਟੇਸ਼ਨ ਆ। ਬਾਈ ਟ੍ਰੇਨ ਜਿਨ੍ਹਾਂ ਨੇ ਆਉਣਾ ਹੋਵੇ ਉਹ ਆ ਸਕਦੇ ਆ।
ਫਾਈਨਲੀ ਵੀ ਆਰ ਅਸੀਂ ਵਾਪਸ ਆ ਗਏ ਹਾਂ। We are coming back to home. ਤੇ ਆਪਣੇ ਹੋਟਲ 'ਚ ਵਾਪਸ ਆ ਗਏ ਹਾਂ ਤੇ ਹੁਣ ਆਪਾਂ ਕੁਝ ਆਪਣਾ ਖਾਣ ਪੀਣ ਦਾ ਕਰਦੇ ਹਾਂ। ਇੱਥੇ ਹੀ ਆਪਾਂ ਅੱਜ ਘਰੇ ਕੁਕਿੰਗ ਕਰਾਂਗੇ ਸਗੋਂ, ਕਿਉਂਕਿ ਕੱਲ੍ਹ ਇੰਡੀਅਨ ਰੈਸਟੋਰੈਂਟ ਤੋਂ ਬਾਹਰੋਂ ਖਾ ਆਏ ਸੀ ਤੇ ਅੱਜ ਮੈਂ ਕਿਹਾ ਚਲੋ ਘਰ ਬਣਾਉਂਦੇ ਹਾਂ, ਘਰੇ ਹੀ ਖਾਵਾਂਗੇ। ਸੋ ਇਸ ਅੱਜ ਦੇ ਬਲੌਗ ਦੀ ਇੱਥੇ ਹੀ ਹੁੰਦੀ ਆ ਸਮਾਪਤੀ ਤੇ ਸੋ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ, ਨਵੀਂ ਲੋਕੇਸ਼ਨ ਜਾਕੋਪਾਨਾ ਸੈਂਟਰਮ ਦੀ। ਜੁੜੇ ਰਹਿਣਾ ਇਸ ਚੈਨਲ ਦੇ ਨਾਲ। ਓਕੇ, ਸਤਿ ਸ਼੍ਰੀ ਅਕਾਲ ਜੀ।